ਪੰਜਾਬ ਦਾ ਇੱਕ ਵਸਨੀਕ ਹੋਣ ਦੇ ਨਾਤੇ ਔਰ ਆਪਦੀ ਧਰਮ ਪਤਨੀ ਜਿਹੜੀ ਐਮਐਲਏ ਆ, ਅਸੀਂ ਏਫੀਡੇਵਿਡ ਦੇਣ ਨੂੰ ਤਿਆਰ ਆ ਕਿ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਚੁੱਕਦੇ ਹਾਂ ਕਿ ਸਾਨੂੰ ਇਹਦਾ ਇਲਾਜ ਕਰਾ ਲੈਣ ਦਿਓ ਮੁੰਡੇ ਦਾ। ਜਿੱਥੇ ਹਰਿਆਣਾ ਪੁਲਿਸ ਕਹੂਗੀ, ਮੈਂ ਜ਼ਿੰਮੇਵਾਰੀ ਚੁੱਕਦਾ, ਮੇਰੇ ਤੇ ਕਾਰਵਾਈ ਕਰ ਦਿਓ ਜੇ ਅਸੀਂ ਨਾ ਪੇਸ਼ ਕਰਾਈਏ। ਮਗਰ ਇਸ ਕਿਸਮ ਦਾ ਧੱਕਾ, ਇਸ ਕਿਸਮ ਦੀ ਬੇਇਨਸਾਫੀ, ਅੱਜ ਜੇ ਉਸ ਮੁੰਡੇ ਨੂੰ ਕੁਝ ਹੋ ਜਾਂਦਾ, ਉਹਦੇ ਸਿਰ 'ਚ ਕਿੰਨੀਆਂ ਸੱਟਾਂ ਨੇ ਕਿਸੇ ਨੂੰ ਪਤਾ ਹੀ ਨਹੀਂ। ਜਦੋਂ ਦਾ ਸਕੈਨ ਹੀ ਨਹੀਂ ਹੋ ਰਿਹਾ ਉਹਦੀ ਵਿਚਾਰੇ ਦਾ, ਕਹਿੰਦੇ ਜਿਹੜਾ ਪਲਾਸਟਰ ਵੀ ਆ ਉਹ ਵੀ ਲਗਭਗ ਕਹਿੰਦੇ ਅਗਲੇ ਦਿਨ ਲੱਗਿਆ, 24 ਘੰਟਿਆਂ ਬਾਅਦ। ਕੌਣ ਇੰਨੀ ਪੇਨ 'ਚ ਰਹਿ ਸਕਦਾ? ਔਰ ਜਿਹਦਾ ਜਬਾੜਾ ਹੀ ਭੰਨਤਾ, ਮਤਲਬ ਨੱਕ ਭੰਨਤਾ, ਉਹ ਸਾਹ ਕਿਵੇਂ ਲੈ ਰਿਹਾ? ਮੈਂ ਭਗਵੰਤ ਮਾਨ ਨੂੰ, ਟਾਊਟ ਨੂੰ ਸਿੱਧੇ ਲਫ਼ਜ਼ਾਂ 'ਚ ਕਹਿਣਾ, ਤੂੰ ਇੱਕ ਸ਼ੁਭ ਮਰਵਾਇਆ, ਤੂੰ ਦੂਜਾ ਸ਼ੁਭ ਮਰਵਾਇਆ, ਜੇ ਇਸ ਮੁੰਡੇ ਨੂੰ ਕੁਝ ਹੋ ਗਿਆ, ਜ਼ਿੰਮੇਵਾਰ ਤੂੰ ਹੋਏਗਾ ਭਾਊ।